ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਖਸ਼ਿਸ਼ ਉਹਨਾਂ 'ਤੇ ਹੁੰਦੀ ਹੈ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਉਹਨਾਂ 'ਤੇ ਹੁੰਦੀ ਹੈ ਜਿਹੜੇ ਉਹਨਾਂ ਨੂੰ ਮੰਨਦੇ ਨੇ, ਜਿਨ੍ਹਾਂ ਦਾ ਵਿਸ਼ਵਾਸ ਧੰਨ ਧੰਨ ਬਾਬਾ ਦੀਪ ਸਿੰਘ ਵਿੱਚ ਹੈ, ਜਿਨ੍ਹਾਂ ਦੀ ਸ਼ਰਧਾ ਬਾਬਾ ਦੀਪ ਸਿੰਘ ਜੀ ਵਿੱਚ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਹਮੇਸ਼ਾ ਰਹਿੰਦਾ ਹੈ। ਬਾਬਾ ਦੀਪ ਸਿੰਘ ਜੀ ਉਹਨਾਂ ਦੇ ਹਮੇਸ਼ਾ ਅੰਗ ਸੰਗ ਰਹਿੰਦੇ ਨੇ। ਲੱਖਾਂ ਸੰਗਤਾਂ ਬਾਬਾ ਦੀਪ ਸਿੰਘ ਜੀ ਨੂੰ ਨਮਸਕਾਰ ਕਰਦੀਆਂ ਨੇ। ਉਹਨਾਂ ਦੇ ਦਰ 'ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਦਾ ਵਿਸ਼ਵਾਸ ਬਾਬਾ ਦੀਪ ਸਿੰਘ ਵਿੱਚ ਹੈ, ਉਹਨਾਂ ਦੀ ਸ਼ਰਧਾ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਆਪਣੇ ਪਿਆਰਿਆਂ ਦੇ ਦੁੱਖ ਕੱਟਦੇ ਨੇ, ਆਉਣ ਵਾਲੀਆਂ ਮੁਸੀਬਤਾਂ ਤੋਂ ਬਚਾਉਂਦੇ ਨੇ। ਜਿੰਨੇ ਸਾਰੇ ਦੁੱਖ ਹੁੰਦੇ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਦੇ ਕੱਟਦੇ ਨੇ। ਬਹੁਤ ਸਾਰੇ ਤਰਕ ਕਰਦੇ ਨੇ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਉੱਚਾ ਚੱਕਿਆ ਹੈ, ਉਹਨਾਂ ਨੂੰ ਮੰਨਦੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹਦੇ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ। ਗੱਲ ਕਰੀਏ ਸੰਗਤ ਜੀ, ਜੇ ਸੰਗਤਾਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੀਆਂ ਨੇ ਤਾਂ ਉਹਨਾਂ ਦੇ ਮਨ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਵੀ ਓਨਾ ਹੀ ਪਿਆਰ ਆ, ਓਨਾ ਹੀ ਸਤਿਕਾਰ ਆ ਅਤੇ ਓਨਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ ਮੰਨਦੀਆਂ ਨੇ। ਤਰਕਵਾਦੀ ਕਹਿੰਦੇ ਨੇ ਕਿ ਚੁਪਹਿਰਾ ਪਖੰਡਵਾਦ ਹੈ, ਇਹ ਕਿਹੜੀ ਬਾਣੀ ਹੈ, ਇਹ ਕਿਹੜਾ ਚੁਪਹਿਰਾ ਹੈ ਜੋ ਲੋਕੀ ਅੱਜ ਕੱਲ੍ਹ ਕਰਦੇ ਨੇ। ਜੇ ਗੱਲ ਕਰੀਏ, ਗੁਰੂ ਦੀ ਬਾਣੀ ਹੀ ਪੜ੍ਹਦੀਆਂ ਨੇ ਸੰਗਤਾਂ। ਚੁਪਹਿਰਾ ਸਾਹਿਬ ਵਿੱਚ ਪੰਜ ਜਪਜੀ ਸਾਹਿਬ ਜੀ, ਦੋ ਚੌਪਈ ਸਾਹਿਬ ਜੀ, ਸੁਖਮਨੀ ਸਾਹਿਬ ਜੀ, ਆਨੰਦ ਸਾਹਿਬ ਪੜ੍ਹੀਆਂ ਜਾਂਦੀਆਂ ਨੇ ਅਤੇ ਫਿਰ ਇਹ ਜਿਹੜੀਆਂ ਬਾਣੀਆਂ ਪੜ੍ਹੀਆਂ ਜਾਂਦੀਆਂ ਨੇ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੀ ਬਾਣੀਆਂ ਨੇ ਸੰਗਤ ਜੀ। ਫਿਰ ਚੁਪਹਿਰਾ ਸਾਹਿਬ ਪਖੰਡਵਾਦ ਕਿਵੇਂ ਹੋ ਗਿਆ? ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵਿੱਚ ਇਹੀ ਕਿਹਾ ਆ ਕਿ ਚੁਪਹਿਰਾ ਸਾਹਿਬ ਦਾ ਫਲ ਉਦੋਂ ਹੀ ਮਿਲਣਾ ਹੈ ਜੇ ਆਪਾਂ ਬਾਕੀ ਛੇ ਦਿਨ ਵੀ ਬਾਣੀ ਪੜ੍ਹਾਂਗੇ, ਨਿਤਨੇਮ ਕਰਾਂਗੇ। ਇਕੱਲਾ ਚੁਪਹਿਰਾ ਸਾਹਿਬ ਕੱਟਣ ਨਾਲ ਨਹੀਂ ਗੱਲ ਬਣਨੀ, ਆਪਾਂ ਰੋਜ਼ ਨਿਤਨੇਮ ਕਰਨਾ ਹੈ। ਇਹ ਨਹੀਂ ਆ ਕਿ ਆਪਾਂ ਐਤਵਾਰ ਨੂੰ ਹੀ ਚੁਪਹਿਰਾ ਸਾਹਿਬ ਕੱਟ ਲਿਆ, ਬਾਣੀਆਂ ਪੜ੍ਹ ਲਈਆਂ ਅਤੇ ਛੇ ਦਿਨ ਆਪਾਂ ਉਵੇਂ ਹੀ ਲੰਘਾ ਦਿੱਤੇ। ਅਤੇ ਗੱਲ ਕਰਦੇ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਤਿਗੁਰੂ ਸੱਚੇ ਪਾਤਸ਼ਾਹ ਲਈ ਕੌਣ ਸਨ ਅਤੇ ਕਲਗੀਧਰ ਪਿਤਾ ਲਈ ਬਾਬਾ ਦੀਪ ਸਿੰਘ ਜੀ ਕੌਣ ਸਨ। ਮਹਾਰਾਜ ਜੀ ਦੇ ਬਚਨ ਨੇ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕੁਛ ਨਾਹੀ।
ਜਲ ਤੇ ਉਪਜਤ ਤਰੰਗ ਜਿਉ ਜਲ ਹੀ ਬਿਖੇ ਸਮਾਹੇ। ਭਾਵ ਜਿੱਦਾਂ ਪਾਣੀ ਦੇ ਉੱਪਰ ਉੱਠੀ ਲਹਿਰ, ਤਰੰਗ ਜਿਹੜੀ ਹੁੰਦੀ ਹੈ, ਉਹ ਦੋਵੇਂ ਇੱਕੋ ਨੇ। ਪਾਣੀ ਜਿਹੜਾ ਉਹ ਇੱਕੋ ਹੀ ਹੈ, ਲਹਿਰ ਆਪਾਂ ਅਲੱਗ ਕਹਿ ਦਿੰਦੇ ਹਾਂ, ਤਰੰਗ ਵੀ ਇੱਕੋ ਚੀਜ਼ ਆ ਅਤੇ ਲਹਿਰ ਵੀ ਇੱਕੋ ਚੀਜ਼ ਹੀ ਹੈ। ਅਤੇ ਇਹ ਜਿਹੜੀਆਂ ਲਹਿਰਾਂ ਤਰੰਗਾਂ ਹੁੰਦੀਆਂ ਨੇ ਪਾਣੀ 'ਤੇ ਹੁੰਦੀਆਂ ਨੇ ਅਤੇ ਸਭ ਇਹ ਇੱਕੋ ਹੀ ਚੀਜ਼ਾਂ ਨੇ, ਕਿਉਂਕਿ ਜਿਹੜੀ ਲਹਿਰ ਉੱਠਦੀ ਆ, ਤਰੰਗ ਉੱਠਦੀ ਆ, ਉਹ ਵੀ ਪਾਣੀ ਹੀ ਹੈ। ਅਤੇ ਜਿਹੜੇ ਸਤਿਗੁਰ ਨੇ, ਅਕਾਲ ਪੁਰਖ ਨੇ, ਜਿਹੜੇ ਉਹਨਾਂ ਦੇ ਸੇਵਕ ਨੇ, ਉਹ ਸਭ ਇੱਕ ਹੀ ਨੇ। ਸਤਿਗੁਰਾਂ ਦੀ ਕਲਾ ਹੀ ਸਿੰਘਾਂ ਵਿੱਚ ਵਰਤੀ ਹੈ। ਸਤਿਗੁਰ ਹੀ ਰੂਪ ਨੇ, ਜੋਤਾਂ ਬਣ ਕੇ ਆਈਆਂ ਨੇ ਸ੍ਰਿਸ਼ਟੀ ਉੱਤੇ। ਸਤਿਗੁਰ ਆਪੇ ਚੇਲਾ ਬਣ ਜਾਂਦਾ ਹੈ ਤੇ ਆਪੇ ਹੀ ਗੁਰੂ ਬਣ ਜਾਂਦਾ ਹੈ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਖਾਲਸੇ ਦਾ ਹੈ। ਕਲਗੀਧਰ ਪਿਤਾ ਨੇ ਐਸੀ ਖੇਡ ਵਰਤਾਈ ਹੈ ਕਿ ਖਾਲਸੇ ਨੂੰ ਹੀ ਆਪਣਾ ਗੁਰੂ ਕਿਹਾ ਹੈ। ਮਹਾਰਾਜ ਜੀ ਨੇ ਆਪ ਅਰਦਾਸ ਬੇਨਤੀ ਕੀਤੀ ਸੀ ਕਿ ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਸਤਿਗੁਰ ਸੱਚੇ ਪਾਤਸ਼ਾਹ ਆਪ ਉੱਥੇ ਚੇਲੇ ਬਣੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੇ ਵਚਨ ਨੇ, ਖਾਲਸੋ ਮੇਰਾ ਸਤਿਗੁਰ ਪੂਰਾ, ਜਿਹੜਾ ਖਾਲਸਾ ਹੈ ਪੂਰਾ ਮੇਰਾ ਸਤਿਗੁਰੂ ਹੈ। ਜੇਕਰ ਮੈਂ ਸੀਸ ਨਿਵਾਵਾਂਗਾ ਤੇ ਸਤਿਗੁਰ ਅਕਾਲ ਪੁਰਖ ਦੀ ਫੌਜ ਅੱਗੇ ਹੀ ਨਿਵਾਵਾਂਗਾ। ਜਿਹੜੇ ਪੂਰੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੌਤ ਨੂੰ ਡਰਾਇਆ ਸੀ, ਮੌਤ ਨੂੰ ਆਪਣੇ ਅੱਗੇ ਲਾ ਲਿਆ ਸੀ। ਬਾਬਾ ਦੀਪ ਸਿੰਘ ਜੀ ਨੇ ਮੌਤ ਨੂੰ ਰੋਕ ਰੱਖਿਆ ਸੀ ਤੇ ਕਿਹਾ ਸੀ, ਜਦੋਂ ਤੱਕ ਮੇਰਾ ਪ੍ਰਣ ਪੂਰਾ ਨਹੀਂ ਹੁੰਦਾ ਉਦੋਂ ਤੱਕ ਤੂੰ ਸਾਨੂੰ ਲੈ ਕੇ ਨਹੀਂ ਜਾ ਸਕਦੀ ਤੇ ਨਾ ਹੀ ਉਦੋਂ ਤੱਕ ਮੈਂ ਜਾਵਾਂਗਾ। ਮੈਂ ਆਪਣੇ ਗੁਰੂ ਪਿਤਾ ਦੇ ਚਰਨਾਂ ਵਿੱਚ ਆਪਣਾ ਸੀਸ ਭੇਟ ਕਰਕੇ ਹੀ ਜਾਵਾਂਗਾ। ਸਤਿਗੁਰ ਦੀ ਕਲਾ ਹੀ ਸਿੰਘਾਂ ਵਿੱਚ ਵਰਤੀ ਹੈ। ਸਤਿਗੁਰ ਦਾ ਰੂਪ ਸਿੰਘ ਹੀ ਨੇ।
ਮੈਂ ਕੁਰਬਾਨ ਜਾਵਾਂ ਆਪਣੇ ਰੱਬ ਤੋਂ, ਉਹ ਦਰਵਾਜ਼ਾ ਉੱਥੇ ਖੋਲ੍ਹਦਾ ਹੈ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ।
ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਅੰਦਰ ਬਚਨ ਕਰਦੇ ਨੇ, ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਜੋ ਸਿੱਖਾਂ ਨੂੰ ਲੋਚੇ ਸੋ ਗੁਰ ਖੁਸ਼ੀ ਆਵੇ। ਸਤਿਗੁਰ ਕਹਿੰਦੇ ਨੇ, ਮੈਂ ਆਪਣੇ ਸਿੱਖਾਂ ਅੰਦਰ ਵਸਦਾ ਹਾਂ, ਮੈਂ ਆਪਣੇ ਸੇਵਕਾਂ ਅੰਦਰ ਰਹਿੰਦਾ ਹਾਂ।
ਮੈਂ ਕੁਰਬਾਨ ਜਾਵਾਂ ਆਪਣੇ ਰੱਬ ਤੋਂ, ਉਹ ਦਰਵਾਜ਼ਾ ਉੱਥੇ ਖੋਲ੍ਹਦਾ ਹੈ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ।
ਜੇ ਮੈਨੂੰ ਖੁਸ਼ ਕਰਨਾ ਚਾਹੁੰਦੇ ਹੋ ਫਿਰ ਮੇਰੇ ਸਿੱਖਾਂ ਨੂੰ, ਸੇਵਕਾਂ ਨੂੰ ਖੁਸ਼ ਕਰ ਲਓ। ਤੇ ਉਹ ਸਤਿਗੁਰੂ ਜੀ ਸੇਵਕ ਸਿੱਖ ਕੌਣ ਨੇ? ਉਹ ਸ਼ਹੀਦ ਸਿੰਘ ਨੇ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਧੰਨ ਧੰਨ ਬਾਬਾ ਨੋਦ ਸਿੰਘ ਜੀ ਨੇ।
ਮੈਂ ਕੁਰਬਾਨ ਜਾਵਾਂ ਆਪਣੇ ਰੱਬ ਤੋਂ, ਉਹ ਦਰਵਾਜ਼ਾ ਉੱਥੇ ਖੋਲ੍ਹਦਾ ਹੈ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ।
ਜੇ ਅੱਜ ਸੰਗਤਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੀਆਂ ਨੇ, ਉਹ ਨਿਰੰਕਾਰ ਨਾਲ ਜੁੜ ਰਹੀਆਂ ਨੇ, ਬਾਣੀ ਨਾਲ ਜੁੜ ਰਹੀਆਂ ਨੇ, ਕਿਉਂਕਿ ਬਾਬਾ ਦੀਪ ਸਿੰਘ ਜੀ ਆਪ ਨਿਰੰਕਾਰ ਨੇ। ਜਿਨ੍ਹਾਂ ਸਿੰਘਾਂ ਸ਼ਹੀਦਾਂ ਨੇ ਕੌਮ ਖਾਤਰ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਨਾਲ ਲੋਕ ਤਰਕ ਕਰ ਰਹੇ ਨੇ। ਸਤਿਗੁਰ ਤੇ ਆਪ ਸਿੰਘਾਂ ਸ਼ਹੀਦਾਂ ਦੀ ਵਡਿਆਈ ਕਰਾ ਰਹੇ ਨੇ। ਗੁਰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸ਼ਹੀਦਾਂ ਸਾਹਿਬ ਬਿਰਾਜਮਾਨ ਨੇ।
ਫਿਰ ਸਤਿਗੁਰ ਸਾਡੇ ਨਾਲੋਂ ਕਿਵੇਂ ਨਾਰਾਜ਼ ਹੋ ਸਕਦੇ ਨੇ?
ਇਸ ਲਈ ਜਿਹੜੇ ਤਰਕ ਕਰਦੇ ਨੇ, ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੂਰਖਤਾ ਵਾਲੀਆਂ ਗੱਲਾਂ ਨਾ ਕਰਿਆ ਕਰੋ, ਸਿੰਘਾਂ ਸ਼ਹੀਦਾਂ ਨੂੰ ਮਾੜਾ ਨਾ ਕਿਹਾ ਕਰੋ, ਕਿਉਂਕਿ ਸਿੰਘਾਂ ਸ਼ਹੀਦਾਂ ਕਰਕੇ ਹੀ, ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਅੱਜ ਅਸੀਂ ਹਾਂ। ਅਤੇ ਕਿਰਪਾ ਕਰਕੇ ਆਪਣੀਆਂ ਗੱਲਾਂ ਆਪਣੇ ਕੋਲ ਰੱਖਿਆ ਕਰੋ। ਜੇ ਸੰਗਤਾਂ ਬਾਣੀ ਨਾਲ ਜੁੜ ਰਹੀਆਂ ਹਨ, ਉਹਨਾਂ ਨੂੰ ਜੁੜ ਲੈਣ ਦਿਓ। ਉੱਥੇ ਚੁਪਹਿਰਾ ਸਾਹਿਬ ਵਿੱਚ ਬਾਣੀਆਂ ਹੀ ਪੜ੍ਹੀਆਂ ਜਾਂਦੀਆਂ ਨੇ, ਹੋਰ ਕੁਝ ਨਹੀਂ ਹੁੰਦਾ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉੱਥੇ ਬਿਰਾਜਮਾਨ ਨੇ, ਸੰਗਤਾਂ ਉਹਨਾਂ ਨੂੰ ਮੱਥਾ ਟੇਕਦੀਆਂ ਨੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਆਪ ਆਪਣੇ ਸਿੰਘਾਂ ਸ਼ਹੀਦਾਂ ਦੀ ਵਡਿਆਈ ਕਰਵਾ ਰਹੇ ਨੇ। ਇਸ ਲਈ ਕਿਰਪਾ ਕਰਕੇ ਤੁਸੀਂ ਨਾ ਕੁਛ ਕਿਹਾ ਕਰੋ। ਜੇ ਤੁਸੀਂ ਨਹੀਂ ਮੰਨਣਾ, ਤੁਸੀਂ ਨਾ ਮੰਨੋ। ਜਿਹੜੀਆਂ ਸੰਗਤਾਂ ਬਾਣੀ ਨਾਲ ਜੁੜ ਰਹੀਆਂ ਨੇ, ਉਹਨਾਂ ਨੂੰ ਜੁੜ ਲੈਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।